ਹੋਰ ਤਾਂ ਆਇਆ ਠੀਕ ਠਾਕ?
ਆ ਠੀਕ ਆ ਸ਼ੇਰਾ, ਵਧੀਆ, ਤੂੰ ਸੁਣਾ?
ਕਿਵੇਂ ਕਾਰੋਬਾਰ?
ਕਾਰੋਬਾਰ ਠੀਕ ਆ, ਵਧੀਆ, ਟਾਈਮ ਪਾਸ ਹੋਈ ਜਾਂਦਾ।
ਰੱਖੀ ਬੈਠੇ ਕੋਈ ਡੰਗਰ ਡੁੰਗਰ ਪਸ਼ੂ?
ਆ ਰੱਖੇ ਆ ਡੰਗਰ ਤਾਂ ਰੱਖੇ ਹੀ ਆ ਵਾ, ਰੱਖੀ ਬੈਠਾ, ਬੱਕਰੀਆਂ ਬੁੱਕਰੀਆਂ ਵੀ ਹੈਗੀਆਂ।
ਅੱਛਾ।
ਹਾਂ।
ਠੀਕ ਆ, ਠੀਕ ਆ। ਤੇ ਇੱਕ ਦਿਨ ਯਾਰ ਬ- ਤੁਰਿਆ ਜਾਂਦਾ ਇੱਧਰ ਇੱਧਰ ਸੱਤੂ ਕੀ ਮੋਟਰ ਨਹੀਂ, ਤੇ ਬੜਾ ਉੱਥੇ ਰਾਤ ਨੂੰ ਰੌਲਾ ਜਿਹਾ ਪਈ ਜਾਂਦਾ ਸੀਗਾ। ਕੀ ਉੱਥੇ ਕੀ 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 ਕਰਦੇ ਕੰਮ ਕਾਰ ਕੋਈ?
ਉਹ ਕੰਮ ਕਾਰ ਕਾਹਦਾ, ਬਸ ਐ ਰਲ ਕੇ ਬਹਿ ਗਏ।
ਹਾਂ। ਅੱਛਾ।
ਮੈਨੂੰ ਸਾਰੇ ਲਾਗੇ ਸ਼ੇਰਨ ਸਾਰੇ ਉੱਥੇ ਇਕੱਠੇ ਹੋਏ ਸੀਗੇ, ਪੰਜ ਸੱਤ ਜਾਣੇ ਅਸੀਂ, ਤੇ ਮੈਨੂੰ ਆਂਹਦੇ ਵੀ ਅੱਜ ਤਾਂ ਵੀ ਬੱਕਰਾ ਬੁੱਕਰਾ ਖਾਈਏ, ਕੋਈ ਬਣਾਈਏ।
ਉਹਨਾਂ ਨੂੰ ਪਤਾ ਨਾ ਵੀ ਇਹਦੇ ਕੋਲ ਹੈਗੇ ਆ, ਹੈਗੇ ਆ ਬੱਕਰੇ।
ਪਾਰਟੀ ਪੂਰੀ, ਹਾਂ ਵੀ ਅੱਜ ਤਾਂ ਯਾਰ ਕੋਈ ਕਰੀਏ, ਫਨ ਸਨ ਕਰੀਏ।
ਹਾਂ।
ਮੈਂ ਆ ਵੀ ਬਥੇਰਾ ਟਾਲਿਆ ਟੂਲਿਆ, ਨਹੀਂ ਟਲੇ ਵੀ ਨਹੀਂ ਵੀ ਨਹੀਂ ਵੀ।
ਠੀਕ ਹੈ।
ਤਾਇਆ ਬੱਕਰਾ ਦਾ ਖਾ ਖਵਾ ਸਾਨੂੰ ਜ਼ਰੂਰ।
ਠੀਕ ਹੈ।
ਵੀ ਉਹ ਨਾ ਹਟੇ।
ਹਾਂ।
ਮੈਂ ਕਿਹਾ ਚਲੋ ਵੀ ਐਂ ਕਰੋ ਵੀ ਮਾੜਾ ਜਿਹਾ ਹਨੇਰਾ ਹੋ ਲੈਣ ਦਿਓ, ਕੁਸ ਮੁਸਾ ਜਾ ਵੀ ਤਾਏ ਨੇ ਵੀ ਤੁਹਾਡੀ ਤਾਈ ਤੋਂ ਦੋ ਰੋਟੀਆਂ ਖਾਣੀਆਂ ਹੁੰਦੀਆਂ ਘਰੇ, ਕੋਈ ਪਰਦਾ ਸ਼ਰਦੇ ਨਾਲ ਆਪਦਾ ਵੀ ਤੁਸੀਂ ਕੋਈ ਨਹੀਂ ਇੱਥੇ ਲੈ ਆਇਆ ਜੀ ਕੁਸ ਮੁਸੇ ਜੀ, ਆਪਣੇ ਉਧਰੋਂ ਚੱਕ ਲਿਆ ਜੀ ਬੱਕਰਾ।
ਠੀਕ ਹੈ। ਹਾਂ। ਆਹਾ, ਘਰੇ ਹੁੰਦਾ ਸੌ ਗੱਲਬਾਤ। ਠੀਕ ਹੈ। ਹਾਂ ਹਾਂ। ਠੀਕ ਹੈ। ਹੂੰ। ਫੇਰ ਤਾਇਆ ਅੱਗੇ ਕੀ ਗੱਲਬਾਤ ਹੋਈ?
ਅੱਗੇ ਗੱਲਬਾਤ ਕਾਹਦੀ ਹੋਣੀ ਸੀ, ਅੱਗੇ ਗੱਲਬਾਤ ਉਹ ਆਏ
ਹਾਂ।
ਕੰਜਰ ਪੱਲੀ ਚ ਵਲੇਟਿਆ ਬੱਕਰਾ ਜਾ ਕੇ ਤੇ ਉਹਨਾਂ ਨੇ ਡੱਕਿਆਂ ਨੇ ਭੜਕਾਤਾ, ਬਣਾ ਲਿਆ।
ਹਾਂ। ਠੀਕ, ਬਣਾ ਲਿਆ। ਹਾਂ।
ਬਣਾ ਲਿਆ ਜਦੋਂ ਤੇ ਡੱਕੇ ਸੀ ਸਾਰੇ ਆਪਦਾ ਆਪਦਾ ਖਾਈ ਆਏ ਪਾਈ ਆਏ ਬਾਟੀਆਂ ਕੋਲਿਆਂ ਤੇ ਪੈਗ ਸ਼ੈਗ ਲਾਈ ਆਏ।
ਹਾਂ। ਪਾਈ ਐ, ਪੈਗ ਸ਼ੈਗ ਲਾਈ ਆਏ। ਹਾਂ।
ਹਾਂ ਬਈ ਹਾਂ, ਚਟਕਲੀਆਂ ਮਰੀ ਗਏ ਸਾਰੇ, ਖਾ ਪੀ ਕੇ ਤੇ ਚਲੋ ਆਪਦਾ ਡਿੱਗਦੇ ਢਹਿੰਦੇ ਹੌਲੀ ਹੌਲੀ ਘਰਾਂ ਨੂੰ ਆ ਗਏ।
ਹਾਂ। ਹਾਂ।
ਆ ਗਏ ਘਰਾਂ ਨੂੰ ਤੇ ਮੈਂ ਵੀ ਪੈ ਗਿਆ,
ਠੀਕ ਆ, ਕਰਨਾ ਹੀ ਸੀ ਆਰਾਮ ਡੱਕਿਆ ਨੇ।
ਆਰਾਮ ਤਾਂ ਕਰਨਾ ਹੀ ਸੀਗਾ।
ਹਾਂ।
ਤੇ ਜਦੋਂ ਪਿਆ ਤੇ ਤੜਕੇ ਮੈਂ ਉੱਠਿਆ, ਉੱਠ ਕੇ ਤੇ ਮੈਂ ਆ ਮਾਰੀ ਨਿਗਾਹ ਤੇ ਮੈਂ ਆਖਿਆ ਤੇਰੀ ਤਾਈ ਨੂੰ, ਮੈਂ ਆਖਿਆ ਓਏ ਆਪਣਾ ਟੋਮੀ ਕਾਲੂ ਨੀ ਦੀਦਾ, ਉਹ ਰੱਖਿਆ ਸੀ ਕੁੱਤਾ ਆਪਾਂ, ਕੁੱਤਾ ਮੈਂ ਰੱਖਿਆ ਮੇਰੇ।
ਹੂੰ। ਹੂੰ। ਹਾਂ। ਕਿਹੜਾ ਕਾਲੂ? ਕੁੱਤਾ, ਠੀਕ ਆ। ਤਾਇਆ
ਫੇਰ ਕਾਹਦੀ ਪਿਆ, ਉਹ ਇਕੱਠੇ ਸੀਗੇ ਕੁ- ਕੁੱਤਾ ਤੇ ਬੱਕਰਾ ਇਕੱਠੇ ਹੀ ਬੰਨੇ ਵੇ ਕਿੱਲੇ ਨਾਲ, ਇੱਕ ਦੋ ਕਿੱਲੇ ਨਾਲ ਨਾਲ ਹੀ ਸੀਗੇ ਮੇਰੇ ਮੰਜੇ ਨੇੜੇ ਬੰਨ੍ਹਦਾ ਹੁੰਦਾ ਸੀ ਮੈਂ, ਇੱਕ ਤੇ ਕੁੱਤਾ।
ਹਾਂ, ਕੌਣ? ਠੀਕ ਆ। ਇੱਕ ਤੇ ਬੱਕਰਾ ਬੰਨਿਆ ਉਹਦੇ, ਇੱਕ ਤੇ ਕੁੱਤਾ। ਹਾਂ।
ਉਹ ਡੱਕਿਆਂ ਨੇ ਕਹਿੰਦੇ ਨੇ ਬੱਕਰਾ ਤਾਂ ਕਿਤੇ ਤੇ ਉਹਨਾਂ ਨੇ ਵੇਖਿਆ ਨੀ ਤੇ ਚੱਕ ਕੇ ਕੁੱਤਾ ਹੀ ਵਲੇਟ ਕੇ ਲੈ ਗਏ ਪੱਲੀ 'ਚ।
ਹਾਂ। ਕੁੱਤਾ ਹੀ ਖਵਾਤਾ।
ਹੋਰ।